ਜੀ, ਅ, ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਆਪਾਂ ਜਿਹੜੇ ਲਾਸ ਏਂਜਲਸ ਦੀ, ਜਿਵੇਂ ਹੁਣ ਹਰਜੋਤ ਸਿੰਘ ਖਾਲਸਾ ਜੀ ਨੇ ਜ਼ਿਕਰ ਕੀਤਾ ਸੀਗਾ ਇਮੀਗ੍ਰੇਸ਼ਨ ਰੇਡਸ ਦਾ, ਤਾਂ ਜਿਹੜੇ ਸੱਤ ਸੌ ਐਕਟਿਵ ਡਿਊਟੀ ਮਰੀਨ ਸੀਗੇ ਉਹ ਹੁਣ ਡਿਪਲਾਈ ਕੀਤੇ ਗਏ ਸੀ ਲਾਸ ਏਂਜਲਸ ਨੂੰ ਤੇ ਉਹ ਹੁਣ ਜ- ਦੱਸਿਆ ਜਾ ਰਿਹਾ ਕਿ ਹੁਣ ਲਾਸ ਸ਼ਹਿਰ ਨੂੰ ਛੱਡ ਕੇ ਜਾ ਰਹੇ ਨੇ। ਅ, Pentagon ਨੇ ਇਸ ਮਾਮਲੇ ਦੇ ਵਿੱਚ ਬਕਾਇਦਾ ਅਨਾਉਂਸਮੈਂਟ ਕੀਤੀ ਆ। ਆਪਾਂ ਨੂੰ ਪਤਾ ਹੀ ਹੈ ਵੀ ਇਸ ਟਾਈਮ ਲਾਸ ਏਂਜਲਸ ਦੇ ਵਿੱਚ ਜਦੋਂ ਅ, ਜਿਹੜੇ ਰੋਸ ਮੁਜ਼ਾਹਰੇ ਸੀਗੇ, ਜਦੋਂ ਉਹ ਵਾਇਲੈਂਟ ਹੋ ਗਏ, ਜਦੋਂ ਉਹ ਹਿੰਸਕ ਹੋ ਗਏ ਸੀਗੇ, ਤਾਂ ਉਸ ਤੋਂ ਬਾਅਦ ਵੱਡੀ ਪੱਧਰ ਤੇ ਉੱਥੇ ਜਿਹੜੇ ਇਸ ਤਰ੍ਹਾਂ ਦੇ ਮਰੀਨ ਸੀਗੇ ਜਾਂ ਵੱਖ-ਵੱਖ ਅ, ਜਿਹੜੇ ਸੈਨਾਵਾਂ ਨੇ ਉਹਨਾਂ ਦੇ ਜਿਹੜੇ ਬੰਦੇ ਆ, ਉਹਨਾਂ ਦੇ ਜਿਹੜੇ ਫੌਜੀ ਆ, ਉਹ ਤੈਨਾਤ ਕੀਤੇ ਗਏ ਸੀਗੇ। Pentagon ਨੇ ਤੇ ਇਹ ਕਿਹਾ ਸੀਗਾ ਵੀ ਇੱਕ ਸਮੇਂ ਦੇ ਉੱਤੇ ਦੋ ਹਜ਼ਾਰ ਜਿਹੜੇ ਫੈਡਰਲਾਈਜ਼ਡ California ਨੈਸ਼ਨਲ ਗਾਰਡਸਮੈਨ ਨੇ ਜਾਂ ਮੈਨ ਨੇ, ਉਹਨਾਂ ਨੂੰ ਜਿਹੜਾ ਉਹ ਅ, ਤੈਨਾਤ ਕੀਤਾ ਜਾਊਗਾ। ਬਾਅਦ ਦੇ ਵਿੱਚ ਆਪਾਂ ਦੇਖਿਆ ਵੀ ਅ, ਪਰ ਜੂਨ ਦੇ ਵਿੱਚ ਜਦੋਂ ਜੂਨ ਮਹੀਨਾ ਸ਼ੁਰੂਆਤ ਹੋ ਰਹੀ ਸੀ ਤਾਂ ਇੱਥੇ ਅ, ਜਿਹੜੇ ਆ ਉਹ ਸਿਟੀ ਦੇ ਵਿੱਚ ਚਾਰ ਹਜ਼ਾਰ ਨੈਸ਼ਨਲ ਗਾਰਡਸ ਮੈਂਬਰ ਤੇ ਸੱਤ ਸੌ ਮਰੀਨਸ ਜਿਹੜੇ ਨੇ ਉਹ ਡਿਪਲਾਈ ਕੀਤੇ ਗਏ ਸੀਗੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਦੁਆਰਾ। ਸੋ ਫੈਡਰਲ ਬਿਲਡਿੰਗਸ ਨੂੰ ਲੈ ਕੇ ਜਾਂ ਜਿਹੜੇ ਅ, ਛਾਪੇਮਾਰੀਆਂ ਹੋ ਰਹੀਆਂ ਸੀ ਉਹਨਾਂ ਮਾਮਲਿਆਂ ਦੇ ਵਿੱਚ ਹੁਣ ਜਿਹੜੇ ਸੀਨ ਅ, ਸੀਨ ਪਰਲਿਨ ਨੇ, ਜਿਹੜੇ Pentagon ਦੇ ਚੀਫ ਸਪੋਕਸਮੈਨ ਨੇ, ਉਹਨਾਂ ਨੇ ਕਿਹਾ ਵੀ ਜਿਹੜੀ ਅ, ਆਉਣ ਵਾਲੇ ਟਾਈਮ ਦੇ ਵਿੱਚ ਲ- ਲਾਸ ਏਂਜਲਸ ਤੱਕ ਹੀ ਜਿੱਥੇ ਕਿਤੇ ਵੀ ਰੇਡਸ ਦਾ ਵਿਰੋਧ ਕੀਤਾ ਜਾਊਗਾ, ਅੱਜ ਜਿੱਥੇ ਕਿਤੇ ਵੀ ਜਿਹੜੀਆਂ ਸੈਂਚੁਰੀ ਸਿਟੀਜ਼ ਨੇ ਜਾਂ ਜਿੱਥੇ ਕਿਤੇ ਵੀ ਅ, ਇਹ ਹੋਇਆ ਕਿ ਅ, ਜਿਹੜੀਆਂ ਆਈਸ ਰੇਡ ਕੰਡਕਟ ਕੀਤੀਆਂ ਜਾ ਰਹੀਆਂ ਨੇ, ਜੇਕਰ ਉਹਨਾਂ ਦੇ ਵਿੱਚ ਕੋਈ ਦਖਲਅੰਦਾਜ਼ੀ ਜਾਂ ਕੋਈ ਵਾਇਲੈਂਟ ਪ੍ਰੋਟੈਸਟ ਹੋਇਆ ਤਾਂ ਉੱਥੇ ਫਿਰ ਅਸੀਂ ਜ਼ਰੂਰ ਜਿਹੜੀਆਂ ਡਿਪਲੋਇਮੈਂਟ ਆ ਉਹ ਕਰਨ ਤੋਂ ਬਾਜ਼ ਨਹੀਂ ਆਵਾਂਗੇ। ਉਧਰ ਦੂਜੇ ਪਾਸੇ ਜਿਹੜੇ ਐਲਏ ਦੇ ਮੇਅਰ ਨੇ ਕੈਰਨ ਬਾਸ, ਉਹ ਇਸ ਮਾਮਲੇ ਦੇ ਵਿੱਚ ਅ, ਸੰਤੁਸ਼ਟ ਦਿਖਾਈ ਦੇ ਰਹੇ ਨੇ। ਉਹ ਕਹਿੰਦੇ ਵੀ ਇਹ ਚੰਗੀ ਗੱਲ ਆ ਵੀ ਉਹ ਸਾਰੇ ਲਾਸ ਏਂਜਲਸ ਨੂੰ ਲੀਵ ਕਰ ਰਹੇ ਨੇ, ਉਹਨਾਂ ਦੀ ਕਹਿੰਦੇ ਇੱਥੇ ਕਦੇ ਲੋੜ ਹੀ ਨਹੀਂ ਸੀ। ਤੇ ਇਹ ਕਹਿੰਦੇ ਟਰੂਪਸ ਦਾ ਮਿਸਯੂਜ਼, ਉਹਨਾਂ ਨੇ ਜਿਹੜਾ ਸ਼ਬਦ ਆ ਉਹ ਯੂਜ਼ ਕੀਤਾ। ਉਹਨਾਂ ਨੇ ਕਿਹਾ ਵੀ ਇਹ ਲੋਕਾਂ ਨੂੰ ਡਰਾਉਣ ਦੇ ਲਈ ਤੇ ਪੋਲੀਟੀਕਲੀ ਜਿਹੜਾ ਉਹ ਆਪਣੀਆਂ ਇੱਛਾਵਾਂ ਦੀ ਪੂਰਤੀ ਦੇ ਲਈ, ਜਾਂ ਕਹਿ ਲਓ ਕਿ ਪੋਲੀਟੀਕਲੀ, ਉਹਨਾਂ ਨੇ ਤਾਂ ਇੱਕ ਸਟੇਟਮੈਂਟ ਦੇ ਵਿੱਚ ਇਹ ਵੀ ਗੱਲ ਕਹੀ ਸੀ ਵੀ ਜਿਹੜਾ ਕੁਝ ਵੀ ਵਾਪਰ ਰਿਹਾ ਉਹ ਪੋਲੀਟੀਕਲੀ ਮੋਟੀਵੇਟਡ ਆ। ਸੋ ਉਹ ਹੁਣ ਇਸ ਮਾਮਲੇ ਦੇ ਵਿੱਚ ਕਹਿੰਦੇ ਵੀ ਅ, ਜਿਹੜੇ ਲਾਸ ਏਂਜਲਸ ਦੇ ਰਹਿਣ ਵਾਲੇ ਲੋਕ ਆ ਉਹ ਦੇਸ਼ ਦੇ ਕੋਈ ਦੁਸ਼ਮਣ ਨਹੀਂ ਹੈਗੇ। ਇੱਥੇ ਵੱਖ-ਵੱਖ ਅ, ਜਿਹੜੇ ਲੋਕ ਨੇ ਉਹ ਵੱਖ-ਵੱਖ ਥਾਵਾਂ ਤੋਂ, ਅਮਰੀਕਾ ਦੇ ਵਿੱਚੋਂ, ਦੁਨੀਆ ਭਰ ਦੇ ਵਿੱਚੋਂ ਲੋਕ ਕਹਿੰਦੇ ਰਹਿ ਰਹਿਣ ਆ ਰਹੇ ਨੇ, ਪਰ ਜਿਹੜਾ ਤੁਸੀਂ ਇਹ ਡਿਪਲੋਇਮੈਂਟ ਕੀਤੀ ਸੀ ਇਹਦੇ ਨਾਲ ਕਹਿੰਦੇ ਕਿ ਲਾਸ ਏਂਜਲਸ ਦੀ ਜਿਹੜੀ ਛਵੀ ਆ ਉਹ ਬਹੁਤ ਜ਼ਿਆਦਾ ਖਰਾਬ ਹੋਈ ਹੈ। ਜੀ।